ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ PANKAJ CHADDA, News Public Update ਤੋਂ। ਅੱਜ ਦੇ ਪੋਡਕਾਸਟ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਉਸ ਮੈਜੀਸ਼ੀਅਨ ਨੂੰ ਜੋ ਆਕਟੋਪੈਡ ਕਿ ਪਿਛਲੇ ਕਈ ਸਾਲਾਂ ਤੋਂ ਵਜਾ ਰਹੇ ਨੇ ਤੇ ਉਹ ਕਈ ਕਲਾਕਾਰਾਂ ਨਾਲ, ਵੱਡੇ ਤੇ ਵੱਡੇ ਪੰਜਾਬ ਦੇ ਕਈ ਕਲਾਕਾਰਾਂ ਨਾਲ ਉਹ ਮਿਊਜ਼ਿਕ ਦੇ ਚੁੱਕੇ ਨੇ ਤੇ ਉਹਨਾਂ ਦੇ ਬਾਰੇ ਚਾਨਣਾ, ਉਹ ਆਪਣੇ ਜੀਵਨ, ਉਹਨਾਂ ਦੇ ਵੀ ਜੀਵਨ ਬਾਰੇ ਚਾਨਣਾ ਪਾਵਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਕੀ ਮੁਸ਼ਕਲਾਂ ਉਹਨਾਂ ਨੂੰ ਇੰਡਸਟਰੀ ਦੇ ਵਿੱਚ, ਜਿਹੜੀ ਹੈ ਮਿਊਜ਼ਿਕ ਇੰਡਸਟਰੀ ਦੇ ਵਿੱਚ ਆ ਰਹੀਆਂ ਨੇ ਤੇ ਕੀ ਉਹਨਾਂ ਦਾ ਚੰਗਾ ਦੇਖਭਾਲ ਹੁੰਦੀ ਹੈ ਜਾਂ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਆਪਾਂ ਲਵਾਂਗੇ। ਅੱਜ ਦੇ ਸਾਡੇ ਨਾਲ ਨੇ ਵਿਦੁਰ ਸ਼ਰਮਾ ਜੀ।
ਨਮਸਕਾਰ ਜੀ।
ਨਮਸਕਾਰ।
News Public Update ਦੇਖ ਰਹੇ ਸਾਰੇ ਵੀਰਾਂ ਦਾ ਸਤਿ ਸ੍ਰੀ ਅਕਾਲ, ਨਮਸਕਾਰ ਜੀ, ਆਦਾਬ। ਹੋਰ ਸੁਣਾਓ ਜੀ, ਠੀਕ ਠਾਕ ਹੋ?
ਵਿਦੁਰ ਜੀ, ਸ਼ਰਮਾ ਜੀ, ਜਿੱਦਾਂ ਕਿ ਤੁਸੀਂ ਪਿਛਲੇ ਕਈ ਸਾਲਾਂ ਤੋਂ, ਕਿੰਨੇ ਸਾਲਾਂ ਤੋਂ, ਪਹਿਲਾਂ ਤਾਂ ਇਹ ਦੱਸੋ ਵੀ ਕਿੰਨੇ ਸਾਲਾਂ ਤੋਂ ਤੁਸੀਂ ਆਪਣੇ ਮਿਊਜ਼ਿਕ ਇੰਡਸਟਰੀ ਨਾਲ ਜੁੜੇ ਹੋਏ ਹੋ?
ਮੈਨੂੰ ਹੋ ਗਏ ਜੀ ਤਕਰੀਬਨ 17-18 ਸਾਲ ਹੋ ਗਏ ਜੀ ਮਿਊਜ਼ਿਕ ਦਾ ਕੰਮ ਕਰਦੇ ਨੂੰ। ਮੇਰੇ ਫਾਦਰ ਸਾਹਿਬ ਵੀ ਜਾਗਰਣ ਕਰਦੇ ਆ ਜੀ, 40-45 ਸਾਲ ਦੀ ਉਹਨਾਂ ਦੀ ਸਟੈਂਡਿੰਗ ਹੈ ਜੀ ਸ਼ਹਿਰ 'ਚ, ਤੇ ਵਧੀਆ ਕਰ ਰਹੇ ਆ ਜੀ ਕੰਮ, ਮਾਲਕ ਦੀ ਕਿਰਪਾ ਨਾਲ ਚੱਲੀ ਜਾਂਦਾ ਜੀ।
ਤੁਸੀਂ ਕਿਹੜੇ-ਕਿਹੜੇ ਕਲਾਕਾਰਾਂ ਨਾਲ ਵਜਾ ਚੁੱਕੇ ਹੋ ਦੇ?
ਮੈਂ ਜੀ ਤਕਰੀਬਨ ਜੇ ਪੁਰਾਣੀ ਗੱਲ ਕਰੀਏ ਤਾਂ ਜਨਾਬ ਦੁਰਗਾ ਰੰਗੀਲਾ ਜੀ, ਭੁਪਿੰਦਰ ਗਿੱਲ ਜੀ, ਅੱਜ ਕੱਲ੍ਹ ਅਪਡੇਟ ਗੁਲਾਬ ਸਿੱਧੂ ਜੀ, ਹੈ ਨਾ ਜੀ, ਤੇ ਕਾਫੀ ਮੁੰਡੇ ਜਿੰਨੇ ਵੀ ਨਵੇਂ ਆ ਸਾਰਿਆਂ ਨਾਲ ਤਕਰੀਬਨ ਆਪਾਂ ਹੀ ਕੰਮ ਕਰਦੇ ਹਾਂ।
ਓਕੇ।
ਹਾਂਜੀ।
ਤੇ ਇੱਕ ਗੱਲ ਹੋਰ ਮੈਂ ਪੁੱਛਣਾ ਚਾਹਾਂਗਾ ਕਿ ਕੋਈ ਹੋਰ ਜਿਹੜਾ ਬਾਲੀਵੁੱਡ ਕਲਾਕਾਰ, ਅੱਜ ਕੱਲ੍ਹ ਬਹੁਤ ਵੱਡੇ ਸਿੰਗਰ ਜਿਹੜੇ ਆ, ਕਈ ਦਿਲਜੀਤ ਦੋਸਾਂਝ ਵਰਗੇ ਵੱਡੇ ਕਲਾਕਾਰ ਹੋ ਜਾਂਦੇ ਨੇ, ਉਹ ਕੀ ਤੁਸੀਂ ਮਲਕੀਤ ਹੋਇਆ ਜਾਂ ਹੋਇਆ, ਇਹਨਾਂ ਨਾਲ ਵੀ ਕੋਈ ਮਿਊਜ਼ਿਕ ਦਿੱਤਾ ਕਦੀ?
ਜੀ ਜੀ ਜੀ। ਹਾਂਜੀ, ਮੈਂ ਬੱਬੂ ਮਾਨ ਨਾਲ ਵੀ ਗਿਆ ਜੀ, ਇੱਕ ਦੋ ਵਾਰੀ ਗਿਆ। ਉੱਥੇ ਕੁਝ ਪੇਮੈਂਟ ਦੇ ਇਸ਼ੂ ਲਾ ਲਓ ਜਾਂ ਕੁਝ ਇੱਦਾਂ ਦੇ ਇਸ਼ੂ, ਫਿਰ ਨਹੀਂ ਪ੍ਰੋਪਰ ਜਾ ਸਕੇ ਰੈਗੂਲਰ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣਾ ਚਾਹਾਂਗਾ, ਬੜੀ ਇੰਟਰਸਟਿੰਗ ਜਿਹੀ ਗੱਲ ਹੈ।
ਹਾਂਜੀ ਜੀ ਜੀ।
ਦੇਖੋ, ਜਿਸ ਤਰ੍ਹਾਂ ਮਿਊਜ਼ੀਸ਼ੀਅਨ ਦਾ ਪਹਿਲਾ ਫੇਜ਼, ਜਿਸ ਤਰ੍ਹਾਂ ਤੁਸੀਂ ਪ੍ਰੋਗਰਾਮ ਸਟਾਰਟ ਹੁੰਦਾ, ਤੁਸੀਂ ਸਭ ਨੂੰ ਪਹਿਲਾਂ ਆ ਕੇ ਆਪਣਾ ਸੈਟਅਪ ਕਰ ਲੈਂਦੇ ਹੋ, ਪਰੰਤੂ
ਜੀ ਜੀ। ਜੀ ਜੀ, ਸਭ ਤੋਂ ਪਹਿਲਾਂ ਆਣਾ, ਸਭ ਤੋਂ ਲਾਸਟ ਮੈਂ ਜਾਣਾ।
ਜਾਣਾ। ਪਰ ਇੱਕ ਗੱਲ ਹੋਰ ਵੀ ਦੇਖਣ ਚਾਹੀਏ ਵੱਡੇ ਕਲਾਕਾਰਾਂ ਦੀ ਕਿ ਜਦ ਉਹਨਾਂ ਨੇ ਸਟੇਜ ਛੱਡਣਾ ਹੁੰਦਾ, ਉਹ ਤਾਂ 2 ਮਿੰਟ ਚ ਬਾਉਂਸਰਾਂ ਨੂੰ ਨਾਲ ਲੈ ਕੇ ਗਾਉਂਦੇ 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 ਮੇਰੇ ਖਿਆਲ ਚ ਮਾਈਕ ਵੀ ਪਿੱਛੇ ਹੀ ਲੈ ਜਾਂਦੇ ਨੇ ਤੇ ਉਹ ਨਿਕਲ ਜਾਂਦੇ ਨੇ, ਬਾਅਦ ਚ ਰੌਲਾ ਪੈ ਜਾਂਦਾ।
ਜੀ, ਹਾਂਜੀ ਹਾਂਜੀ। ਜੀ ਜੀ। ਬਿਲਕੁਲ ਬਿਲਕੁਲ।
ਉਹਨੂੰ ਤੁਸੀਂ ਹੈਂਡਲ, ਤੁਸੀਂ ਮਿਊਜ਼ੀਸ਼ੀਅਨ ਨੂੰ ਹੈਂਡਲ ਕਰਨਾ ਪੈਂਦਾ।
ਬਹੁਤ ਵਾਰੀ, ਬਹੁਤ ਵਾਰੀ ਹੈਂਡਲ, ਬਹੁਤ ਬਹੁਤ ਵਾਰੀ ਹੋਇਆ ਇੱਦਾਂ, ਬਹੁਤ ਵਾਰੀ ਹੋਇਆ ਕਿ ਸਿੰਗਰ ਚਲ ਗਿਆ, ਉਹ ਕੋਈ ਟਾਈਮ ਦਾ ਇਸ਼ੂ ਆ ਗਿਆ ਜੀ, ਦੋ ਗਾਣੇ ਹੋਰ ਗਾਓ ਜੀ, ਇੱਦਾਂ ਕਰੋ ਜੀ, ਇੱਕ ਦੋ ਬੋਲੀਆਂ ਹੋਰ ਪਾਓ ਜੀ, ਸਾਡੇ ਪ੍ਰਾਹੁਣੇ ਨੱਚਣਾ।
ਤੇ ਇਹੋ ਜਿਹਾ ਕੋਈ ਹੋਇਆ ਕਦੀ ਵੀ ਤੁਸੀਂ ਵੀ?
ਹੁਣ ਸਿੰਗਰ ਤਾਂ ਚੱਲ ਗਿਆ, ਹੁਣ ਅਗਲੇ ਸਾਨੂੰ ਦੇਖ ਰਹੇ, ਹਾਂਜੀ ਬੁਲਾਓ ਜੀ ਸਿੰਗਰ ਤੁਹਾਡਾ ਕਿੱਥੇ ਆ, ਅਸੀਂ ਫਟਾਫਟ ਸਮਾਨ ਪੈਕ ਕਰਨਾ, ਕੋਈ ਰੋਬਰੀ ਨਾ ਹੋ ਜਾਵੇ, ਕੋਈ ਸਮਾਨ ਨਾ ਭੰਨ ਦੇਵੇ। ਇੱਦਾਂ ਦੇ ਬਹੁਤ ਵਾਰੀ ਹੋਇਆ ਜੀ।
ਵੀ ਸਾਨੂੰ ਕੋਈ ਬਾਊਂਸਰ ਨਹੀਂ, ਸਾਡੀ ਕੁੱਟਮਾਰ ਹੋ ਰਹੀ ਵਿੱਚੇ ਤੇ ਕੀ ਹੋ ਰਿਹਾ, ਸਾਨੂੰ ਕੋਈ ਟੈਨਸ਼ਨ ਨਹੀਂ।
ਤੇ
ਬਲਕਿ ਅਸੀਂ ਉਸ ਜਗ੍ਹਾ ਤੇ ਰੋਟੀ ਵੀ ਨਹੀਂ ਖਾਂਦੇ ਵੀ ਉਰੇ ਲੜਾਈ ਨਾ ਹੋ ਜਾਵੇ।
ਅੱਛਾ, ਇੱਕ ਗੱਲ ਹੋਰ ਦੇਖਿਆ ਗਿਆ ਕਿ ਮੈਨੂੰ ਜਿੱਥੇ ਤੱਕ ਅੰਦਾਜ਼ਾ ਹੈ ਕਿ ਕੋਈ ਇਹ ਕਿੱਦਾਂ ਸੈਟਅਪ ਕਿੱਦਾਂ ਹੁੰਦਾ ਤੁਹਾਡਾ, ਕਿਉਂਕਿ ਸਭ ਅਲੱਗ-ਅਲੱਗ ਹੁੰਦੇ ਨੇ, ਕੋਈ ਕੀਪੈਡ ਵਜਾ ਰਿਹਾ, ਆਕਟੋਪੈਡ ਵਜਾ ਰਿਹਾ, ਕੋਈ ਢੋਲਕ ਵਜਾ ਰਿਹਾ, ਕੋਈ ਆਰਗਨ ਵਜਾ ਰਿਹਾ ਜਾਂ ਕੋਈ ਹੋਰ ਜਿਹੜਾ ਸਾਜ਼ ਹੈ ਉਹ ਵਜਾ ਰਿਹਾ।
ਜੀ। ਜੀ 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 ਜੀ।
ਇਹਨਾਂ ਦਾ ਕਿੱਦਾਂ ਸੈਟਅਪ ਬਣਦਾ ਔਰ ਕੀ ਕਿੱਦਾਂ ਪੇਮੈਂਟ ਦਾ ਕਿੱਦਾਂ ਸੈਟਅਪ ਹੁੰਦਾ ਤੁਹਾਡਾ ਉਹਦਾ?
ਇਹ ਪੇਮੈਂਟ ਦਾ ਸਰ ਬਹੁਤ ਬੜਾ ਘਟਾਲਾ ਹੈ ਜੀ, ਇਹ ਇੱਕ ਤਰ੍ਹਾਂ ਦਾ ਘਟਾਲਾ।
ਅੱਛਾ।
ਮੈਂ ਇਸ ਤਰ੍ਹਾਂ ਕਹੂੰਗਾ ਜੀ ਵੀ ਇੱਕ ਠੇਕੇਦਾਰ ਸ਼ਹਿਰ 'ਚ, ਜਿਸ ਤਰ੍ਹਾਂ ਹੁਣ ਅਸੀਂ ਖਰੜ ਸ਼ਹਿਰ 'ਚ ਕੰਮ ਕਰਦੇ ਹਾਂ, ਤਕਰੀਬਨ ਬਹੁਤ Musician ਹੈ ਇੱਥੇ, 50-60 Musician ਹੈ, ਵਧੀਆ ਲੈਵਲ ਤੇ ਕੰਮ ਕਰ ਰਹੇ ਜਿਹੜੇ, ਉਹਨਾਂ ਵਿੱਚੋਂ ਇੱਕ ਲੀਡਰ ਹੈ।
ਅੱਛਾ,
ਲੀਡਰ ਨੇ ਹੁਣ ਕਲਾਕਾਰ ਦਾ ਫੋਨ ਆ ਗਿਆ ਇੱਕ ਲੀਡਰ ਨੂੰ ਵੀ ਅੱਜ ਸਾਨੂੰ ਗਰੁੱਪ ਚਾਹੀਦਾ, ਕਿੰਨਾ ਪੈਕੇਜ ਦਵੋਗੇ? ਉਸ ਬੰਦੇ ਨੇ ਦੱਸਣਾ ਵੀ ਸਾਡਾ 35,000 ਦਾ ਪੈਕੇਜ ਹੈ, ਸਾਡਾ 40 ਦਾ ਪੈਕੇਜ ਹੈ, ਠੀਕ ਹੈ ਜੀ। ਫਿਰ ਉਹ ਬੰਦਾ ਕੀ ਕਰਦਾ, ਜਿਹੜਾ ਠੇਕੇਦਾਰ ਹੈ, ਉਹ ਹਾਇਰ ਕਰਦਾ ਬੰਦਿਆਂ ਨੂੰ। ਹੁਣ ਸਾਨੂੰ ਫੋਨ ਆਉਂਦਾ, ਹਾਂਜੀ ਵਿਦੁਰ ਜੀ ਚੱਲੂਗੇ ਤੁਸੀਂ? ਹਾਂਜੀ ਚੱਲੂਗੇ ਜੀ, ਜ਼ਰੂਰ ਚੱਲੂਗੇ ਜੀ। ਕਿੰਨੀ ਪੇਮੈਂਟ ਲਓਗੇ ਜੀ? ਜੇ ਅਸੀਂ ਕਹਤੇ ਵੀ 3000 ਰੁਪਏ ਪੇਮੈਂਟ ਲਓਗੇ, ਉਹਨਾਂ ਨੇ ਕਹਿਣਾ 1500 ਵਾਲਾ ਬੰਦਾ ਸਾਡੇ ਕੋਲ ਖੜਾ, 2000 ਵਾਲਾ। ਮਜਬੂਰੀ ਨੂੰ ਕਿਆ ਕਰੀਏ, ਜਾਣਾ ਵੀ ਪੈਂਦਾ ਜੀ।
ਜਾਣਾ ਵੀ ਪੈਂਦਾ।
ਤੇ ਇਸ ਵਜ੍ਹਾ ਕਰਕੇ ਜੀ ਜਿਹੜੀ ਸਾਡੀ Musician ਲਾਈਨ ਦੇ ਵਿੱਚ ਕਮਾਈ ਹੈ, ਉਹ ਸਿਰਫ ਇੱਕ ਠੇਕੇਦਾਰ ਨੂੰ ਹੈ, ਜਿਹੜਾ ਮੇਨ ਸਾਰਿਆਂ ਨੂੰ ਹਾਇਰ ਕਰ ਰਿਹਾ, ਉਹਨੂੰ ਕਮਾਈ ਹੈ ਜੀ।
ਓਕੇ।
ਸਾਡਾ ਤਾਂ ਬਲਕਿ ਨਾਮ ਵੀ ਪਤਾ ਨਹੀਂ ਹੁੰਦਾ ਸਿੰਗਰ ਨੂੰ ਵੀ ਸਾਡਾ ਨਾਮ ਕੀ ਹੈ।
ਅੱਛਾ ਜੀ, ਇੱਕ ਗੱਲ ਇਹ ਵੀ ਦੇਖ ਨਹੀਂ, ਜਿੱਦਾਂ ਕਿ ਹੁਣ ਕੋਈ ਵੱਡਾ ਸਿੰਗਰ ਜਿਹਦੇ ਨਾਲ ਤੁਸੀਂ ਜਾ ਰਹੇ ਹੋ, ਮੰਨ ਲਓ ਠੇਕੇਦਾਰ, ਜਾਂ ਤੁਸੀਂ ਕਈ ਵਾਰ ਲਗਾਤਾਰ ਜਾ ਰਹੇ ਹੋ, ਕਿ ਜਿਹੜਾ ਸਿੰਗਰ ਹੈ ਉਹ ਤੁਹਾਨੂੰ ਬਾਈ ਨੇਮ ਵੀ ਨਹੀਂ ਜਾਣਦਾ ਹੁੰਦਾ?
ਹਾਂਜੀ ਹਾਂਜੀ ਜੀ। ਨਹੀਂ ਜਾਣਦਾ ਜੀ, ਨਹੀਂ ਜਾਣਦਾ। ਮੈਂ ਤਕਰੀਬਨ, ਮੈਂ ਨਾਮ ਵੀ ਹੁਣ ਕੀ ਲੈਣਾ ਜੀ, ਤਕਰੀਬਨ ਜਿੰਨੇ ਸਿੰਗਰਾਂ ਨਾਲ ਮੈਂ ਜਾਂਦਾ ਉਹਨਾਂ ਨੂੰ ਮੇਰਾ ਨਾਮ ਵੀ ਨਹੀਂ ਪਤਾ, ਬਲਕਿ ਮੈਨੂੰ 5-5 6-6 ਸਾਲ ਦੀ ਸਟੈਂਡਿੰਗ ਹੋਈ ਉਹਨਾਂ ਨਾਲ ਕੰਮ ਕਰਦਿਆਂ ਨੂੰ।
ਅੱਛਾ,
ਮੇਨ ਠੇਕੇਦਾਰ ਦਾ ਹੀ ਮੋਰਲ ਹੈ।
ਓਕੇ
ਰੋਟੀ ਤੱਕ ਦਾ ਵੀ ਇਸ਼ੂ, ਉਹਨਾਂ ਨੇ ਰੋਟੀ ਖਿਲਾਣੀ ਨਹੀਂ ਖਿਲਾਣੀ, ਅੱਗੇ ਪੈਸੇ ਦੇ ਰਹੇ, ਕਿਆ ਚੱਕਰ ਹੈ ਸਾਨੂੰ ਨਹੀਂ ਪਤਾ। ਉਹਦੇ ਵਿੱਚ ਸਾਨੂੰ ਸਿਰਫ ਕਿਹਾ ਜਾਂਦਾ, ਪੇਮੈਂਟ 'ਚ ਵੀ ਸਾਨੂੰ ਮਜਬੂਰੀ ਪਾ ਦਿੱਤੀ ਜਾਂਦੀ ਵੀ ਜਾਣਾ ਚੱਲੋ, ਨਹੀਂ 2000 ਵਾਲਾ ਬੰਦਾ ਤਿਆਰ ਖੜਿਆ।
ਓਕੇ।
ਵੀ ਸਾਡਾ ਹੱਕ ਸਾਨੂੰ ਮਿਲਦਾ ਨਹੀਂ ਹੈ ਜੀ ਪ੍ਰੋਪਰ ਜੋ ਚੱਲਦੀ ਹੈ, ਜਿਹੜੇ ਹਿਸਾਬ ਨਾਲ ਠੇਕੇਦਾਰ ਅੱਗੋਂ ਪੇਮੈਂਟ ਲੈਂਦਾ ਨਾ ਜੀ, ਉਹ ਸਾਡੇ ਤਾਈਂ ਪਹੁੰਚਦੀ ਹੋ ਨਹੀਂ।
ਜੇ ਓਕੇ
ਜੇ ਸਾਡੇ ਘਰ ਫੰਕਸ਼ਨ ਹੈ, ਸਾਡਾ ਵੀ ਜੀ ਕਰਦਾ ਵੀ ਅਸੀਂ ਜਿਹੜੇ ਕਲਾਕਾਰ ਨਾਲ ਜਾਂਦੇ ਆ ਉਹਨੂੰ ਅਸੀਂ ਆਪਣੇ ਘਰ ਬੁਲਾਈਏ, ਪਰ ਅਸੀਂ ਕਹਿ ਹੀ ਨਹੀਂ ਪਾਉਂਦੇ ਜੀ।
ਜੀ, ਓਕੇ, ਕਿਉਂਕਿ ਤੁਹਾਡਾ ਟਾਈ ਅਪ ਉਹਨਾਂ ਨਾਲ ਨਹੀਂ ਹੁੰਦਾ ਠੇਕੇਦਾਰ।
ਟਾਈ ਅਪ ਨਹੀਂ ਹੈ, ਟਾਈ ਅਪ ਠੇਕੇਦਾਰ ਦਾ। ਹਾਂ ਹਾਂਜੀ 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 ਬਿਲਕੁਲ
ਦੇ ਜਿਹੜਾ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਵੀ ਪੇਮੈਂਟ ਦੀ, ਕੀ ਉਹ ਪਿਛਲੇ 18 ਸਾਲ ਤੋਂ ਤੁਸੀਂ ਵਜਾ ਰਹੇ ਹੋ ਕਲਾਕਾਰਾਂ ਨਾਲ ਜਾਂ ਕਿਸੇ ਬੜੇ ਬੜੇ ਕਲਾਕਾਰ ਨਾਲ, ਕੀ ਪੇਮੈਂਟ ਵੀ ਵਧੀ ਤੁਹਾਡੀ ਕਿ ਨਹੀਂ ਘਟੀ?
ਜੀ। ਪੇਮੈਂਟ ਦਾ ਇਦਾਂ ਵੀ ਜਿਸ ਤਰ੍ਹਾਂ ਅੱਜ ਤੋਂ 12-15 ਸਾਲ ਪਹਿਲਾਂ 1000 1500 ਪੇਮੈਂਟ ਚੱਲਦੀ ਸੀ, ਹੁਣ 2500 ਹੈ ਜੀ। ਦੱਸੋ ਕਿਆ ਫਰਕ ਪੈ ਗਿਆ? ਮਹਿੰਗਾਈ ਦੇਖੋ ਕਿੱਥੇ ਚੱਲ ਗਈ ਜੀ। ਜੇ ਆਪਾਂ 2500 ਨਾਲ ਗੁਜ਼ਾਰਾ ਕਰਨ ਦੀ ਗੱਲ ਕਰੀਏ ਤਾਂ ਬਹੁਤ ਮੁਸ਼ਕਲ ਹੈ ਜੀ।
ਹੈ ਨਾ ਜੀ? ਤੇ ਪੇਮੈਂਟ ਜੋ ਅੱਗੋਂ ਮਿਲਦੀ ਹੈ, ਜੇ ਸਾਨੂੰ ਉਹੀ ਮਿਲ ਜਾਵੇ, ਉਹੀ ਬਹੁਤ ਹੈ ਜੀ।
ਓਕੇ।
ਹਾਂ।
ਵੀ ਜਿਹੜੀ ਕਲਾਕਾਰ ਤੋਂ ਇੱਕ ਠੇਕੇ
ਬਹੁਤ ਅੱਜ ਦੀ ਮਹਿੰਗਾਈ ਦੇ ਵਿੱਚ ਸਾਡੇ Musician ਜਿੰਨੇ ਵੀ ਹੋਰ ਭਰਾ ਹੈ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਜਾਂ ਜਿਹੜੀ ਮੈਂ ਗੱਲ ਕਰ ਰਿਹਾ ਉਹ ਕਹੋਗੇ ਵੀ ਹਾਂ, ਇਹ ਸਹੀ ਗੱਲ ਕਰ ਰਿਹਾ, ਵੀ ਕਿੰਨੀ ਮਹਿੰਗਾਈ ਦੇ ਦੌਰ ਦੇ ਵਿੱਚ ਅਸੀਂ ਵੀ ਆਪਣੇ ਬੱਚੇ ਪਾਲਣੇ ਆ ਜੀ। ਸਾਡਾ ਵੀ ਜੀਅ ਕਰਦਾ ਅਸੀਂ ਮੈਕਡੀ ਖਾਈਏ ਜਾਂ ਹੋਰ ਅਸੀਂ ਆਪਣੇ ਬੱਚਿਆਂ ਨੂੰ ਘੁਮਾਉਣ ਲੈ ਕੇ ਜਾਈਏ ਕਿਤੇ।
ਓਕੇ। ਇੱਕ ਗੱਲ ਹੋਰ ਮੈਂ ਵਿਦਰ ਜੀ, ਤੁਸੀਂ ਬਹੁਤ ਵਧੀਆ ਗੱਲ ਕੀ, ਬੱਚਿਆਂ ਨੂੰ ਅਸੀਂ ਵੀ ਕਹੀਏ ਮੈਕਡੀ ਖਾਈਏ, ਇਹ ਬੜੀ ਵੱਡੀ ਗੱਲ, ਤੁਸੀਂ ਵੱਡੀ ਗੱਲ ਕਰ ਰਹੇ ਹੋ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਮੈਕਡੀ ਔਰ ਪੀਜ਼ਾ ਬਰਗਰ ਕੋਈ ਖਾਸ ਗੱਲ ਨਹੀਂ ਹੈ।
ਜੀ ਜੀ। ਹਾਂਜੀ ਹਾਂਜੀ
ਪਰ ਜੋ ਮਹਿੰਗਾਈ ਦਾ ਯੁੱਗ ਹੈ, ਜਿਸ ਹਿਸਾਬ ਨਾਲ ਤੁਹਾਡੀ ਜਿਹੜੀ ਤੁਹਾਨੂੰ ਪੇਮੈਂਟ ਮਿਲਦੀ ਹੈ, ਜੇ ਠੇਕੇਦਾਰ ਤੋਂ ਸਹੀ ਪੇਮੈਂਟ ਮਿਲ ਜਾਏ ਤਾਂ ਤੁਸੀਂ ਵੀ ਲਾਈਫ ਜੀ ਸਕਦੇ ਹੋ।
ਹਾਂਜੀ ਜੀ ਜੀ, ਸਹੀ ਮਿਲੇ, ਵਧੀਆ ਲਾਈਫ ਜੀਉਂਗੇ ਅਸੀਂ। ਹਾਂ ਹਾਂ ਜੀ ਜੀ।
ਤੇ ਇੱਕ ਗੱਲ ਹੋਰ ਮੈਂ ਪੁੱਛਣਾ, ਜਿੱਦਾਂ ਕਿ ਕਲਾਕਾਰ ਸਟਰਗਲਰ ਕਲਾਕਾਰ ਤੁਹਾਡੇ ਕੋਲ ਆਉਂਦਾ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਇਹ ਇੱਕ ਸਟਰਗਲਰ ਕਲਾਕਾਰ ਤੁਹਾਡੇ ਕੋਲ ਆਇਆ, ਉਹਨੂੰ ਤੁਸੀਂ ਇੱਕ ਹਿੱਕ ਦੇਤੀ ਉਹਨੂੰ ਤਾਂ ਕਿ ਉਹ
ਹਾਂਜੀ ਹਾਂਜੀ ਜੀ ਜੀ ਜੀ, ਹਾਂ, ਵੀ ਸਟਾਰ ਬਣ ਜਵੇ, ਉਹਨੂੰ ਵੀ ਲੋਕ ਪੁੱਛਣ ਲੱਗ ਜਵੇ।
ਸਟਾਰ ਬਣ ਜਾਵੇ। ਹਾਂ,
ਇਦਾਂ ਦੇ ਬਹੁਤ, ਮੈਂ ਤੁਹਾਨੂੰ ਦੱਸਦਾ, ਸਾਡੇ ਕੋਲ ਸਿੰਗਰ ਆਉਂਦੇ ਆ, ਭਾਜੀ ਸਾਡਾ ਸ਼ੁਰੂਆਤ ਹੈ ਹਜੇ, ਸਾਡੇ ਨਾਲ ਪੇਮੈਂਟ ਦਾ ਕੰਪਰੋਮਾਈਜ਼ ਕਰੋ, ਤੁਸੀਂ ਐਂ ਕਰੋ, ਜਦ ਸਾਡਾ ਨਾਮ ਹੋ ਗਿਆ ਅਸੀਂ ਐਂ ਕਰ ਦਾਂਗੇ, ਅਸੀਂ ਤੁਹਾਨੂੰ ਬਾਹਰਲੇ ਮੁਲਕ ਲੈ ਕੇ ਜਾਵਾਂਗੇ। ਬਾਹਰਲੇ ਮੁਲਕ ਕੀ ਲੈ ਕੇ ਜਾਣਾ, ਉਹੀ ਉਸੀ ਸਟੇਜ ਤੇ ਉਹੀ ਸਿੰਗਰ ਸਾਨੂੰ ਕਹੋਗੇ ਥੱਲੇ ਚੱਲ ਜਾਓ ਤੁਸੀਂ, ਪਿੱਛੇ ਬੰਦੇ ਹੋਰ ਆ ਕੇ ਫੋਟੋਆਂ ਸਾਡੇ ਸਾਜ਼ਾਂ ਨਾਲ ਖਿਚਾ ਜਾਂਦੇ ਆ ਜੀ। ਸਾਨੂੰ ਤਾਂ ਡਰ ਲੱਗਿਆ ਰਹਿੰਦਾ ਵੀ ਇਹ ਕਿਆ ਹੋ ਰਿਹਾ, ਕਿਉਂਕਿ ਉਹ ਪਤਾ ਨਹੀਂ ਉਹਨਾਂ ਨੂੰ ਲੈ ਕੇ ਜਾਣਾ ਹੁੰਦਾ, ਉਹਨਾਂ ਤੋਂ ਪੈਸੇ ਲੈ ਲਏ, ਕਿਆ ਕਰਿਆ, ਸਾਡੀ ਤਾਂ ਉਹ ਮਿਹਨਤ ਵਿਅਰਥ ਜਾਂਦੀ ਹੈ।
ਇੱਕ ਗੱਲ ਬੜੀ ਇਹ ਵੀ ਬੜੀ ਉੱਭਰ ਕੇ ਆਉਂਦੀ ਹੈ ਕਿ ਕਲਾਕਾਰ ਕਬੂਤਰਬਾਜੀ 'ਚ ਵੀ ਸ਼ਾਮਲ ਹੋ ਜਾਂਦੇ ਨੇ, ਕਈ ਰਿਸ਼ਤੇਦਾਰਾਂ ਨੂੰ ਲੈ ਜਾਂਦੇ ਨੇ, ਕੋਈ ਵੀ ਜਿਹਨੂੰ ਜੇ ਪੰਜਾਬੀ 'ਚ ਕਹੀਏ ਤਾਂ ਆਪਾਂ ਕਬੂਤਰਬਾਜੀ ਕਹਿ ਦਿੰਦੇ ਹਾਂ।
ਜੀ ਜੀ, ਰਿਸ਼ਤੇਦਾਰਾਂ ਨੂੰ ਲੈ ਜਾਂਦੇ ਜੀ। ਹਾਂ ਜੀ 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 ਬਿਲਕੁਲ
ਕਿ ਤੁਹਾਨੂੰ ਲੱਗਦਾ ਕਿ ਉਹ ਜਿਹੜੇ ਤੁਹਾਡੇ ਜਿਹੜੇ ਤੁਸੀਂ ਗਾਣੇ ਆ ਤੁਸੀਂ ਵਜਾ ਰਹੇ ਹੋ, ਕਿਸੇ ਕਲਾਕਾਰ ਨੂੰ ਤੁਸੀਂ ਫੇਮ ਦੇ ਰਹੇ ਹੋ, ਉਹ ਪਿੱਛੇ ਤੋਂ ਉਹਨੂੰ ਫੇਮ ਮਿਲ ਗਈ, ਕਲਾਕਾਰ ਇੱਕੋਦਮ ਉਹਦਾ ਨਾਮ ਹੋ ਗਿਆ, ਪਰੰਤੂ ਜਦ ਲਿਜਾਣ ਦੀ ਬਾਹਰ ਵਾਰੀ ਆਈ ਵੀ ਤੁਹਾਨੂੰ ਕਲਾਕਾਰ ਨੂੰ ਕਿਤੇ ਬਾਹਰ ਲੈ ਜਾਵੇ ਵੀ ਤੁਸੀਂ ਉੱਥੇ ਜਾ ਕੇ ਉਹਦੇ ਸਟੇਜ ਪ੍ਰੋਗਰਾਮ ਕਰੋ, ਪਰ ਜਿੱਥੇ ਤੱਕ ਦੇਖਿਆ ਗਿਆ ਕਿ ਉਹ ਜਿਹੜੇ ਮੇਨ Musician ਹੁੰਦੇ ਨੇ ਉਹ ਹੱਥੀਂ ਰਹਿ ਜਾਂਦੇ ਨੇ, ਕੋਈ ਹੋਰ ਹੀ ਚਲੇ ਜਾਂਦੇ ਨੇ।
ਜੀ, ਜੀ, ਹਾਂਜੀ ਹਾਂਜੀ ਜੀ ਜੀ, ਇੱਥੇ ਹੀ ਰਹਿ ਜਾਂਦੇ ਜੀ। ਹਾਂ ਜੀ, ਮੈਂ ਉਹੀ ਦੱਸ ਕੇ ਆਣਾ ਵੀ ਸਾਨੂੰ ਕਹਿ ਦਿੱਤਾ ਜਾਂਦਾ ਵੀ ਤੁਸੀਂ ਥੱਲੇ ਚੱਲ ਜਾਓ, ਵੀ ਪ੍ਰੋਗਰਾਮ ਚੱਲ ਰਿਹਾ, ਇਸ ਤਰ੍ਹਾਂ ਲਾਈਵ ਸ਼ੋਅ ਚੱਲ ਰਿਹਾ। ਉਹਨਾਂ ਨੇ ਆਪਣੇ ਰਿਸ਼ਤੇਦਾਰ ਜਾਂ ਉਹ ਜਿਨ੍ਹਾਂ ਦੇ ਪੈਸੇ ਲਏ ਵੇ ਆ, ਉਹਨਾਂ ਨੇ ਸਾਡੇ ਸਾਜ਼ਾਂ ਨਾਲ ਆ ਕੇ ਫੋਟੋਆਂ ਖਿਚਾਣੀਆਂ ਵੀ ਉਹ ਐਮਬੈਸੀ 'ਚ ਉੱਤੇ ਦੇਣੀਆਂ ਆਉਂਦੀਆਂ ਵੀ ਇਹ ਕੰਮ ਕਰ ਰਹੇ ਆ ਜੀ। ਸਾਡੀ ਤਾਂ ਕੋਈ ਵੈਲਿਊ ਨਹੀਂ ਹੈ, ਕਾਊਂਟ ਹੀ ਨਹੀਂ ਕਰਦੇ ਸਾਨੂੰ ਤਾਂ। ਪਹਿਲਾਂ ਆ ਕੇ ਪੁੱਛਦੇ ਸੀ ਸਹੀ ਗਾਇਆ ਜੀ, ਅਸੀਂ ਐਂ ਕਰਿਆ, ਸਟਰਗਲ ਦੇ ਜ਼ਮਾਨੇ ਜਾਂ ਸਟਾਰ ਬਣ ਗਏ, ਸਾਡਾ ਐਂ ਅੱਖ ਜੀ ਬਚਾ ਕੇ ਲੰਘ ਜਾਣਾ ਵੀ ਕੋਈ ਗੱਲ ਨਹੀਂ ਬਾਤ ਨਹੀਂ।
ਅੱਛਾ,
ਹਾਂ ਬਿਲਕੁਲ
ਇਹ ਇੱਕ ਤਰ੍ਹਾਂ ਦਾ ਆਪਾਂ ਇਹ ਕਹਾਂਗੇ ਕਿ ਬੇਵਕੂਫ ਬਣਾਉਣਾ ਹੋ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਕਿਉਂਕਿ ਮਿਊਜ਼ੀਸ਼ੀਅਨ ਜਿਹੜਾ ਇੱਕ ਮਿਊਜ਼ੀਸ਼ੀਅਨ ਹੈ, ਉਹੀ ਗਵਾ ਸਕਦਾ, ਉਹੀ ਕਲਾਕਾਰ ਨੂੰ ਗਵਾ ਸਕਦਾ।
ਇਹ ਵੈਸੇ ਹੀ ਕਈ, ਹਾਂ ਜੀ, ਇਹ ਕਈ ਸਿੰਗਰ ਵੈਸੇ ਹੀ ਕਹੀ ਜਾਂਦੇ ਵੀ ਮਿਊਜ਼ੀਸ਼ੀਅਨ ਪਰ ਹੁੰਦੇ ਆ। ਕੋਈ ਪਰ ਨਹੀਂ ਹੁੰਦੇ ਜੀ, ਪਰ ਤਾਂ ਵੱਢ ਦਿੰਦੇ ਜੀ ਇਹ। ਜਿੱਦਣ ਇਹ ਸਟਾਰ ਬਣ ਜਾਂਦੇ, ਉਦਣ ਇਹ ਮਿਊਜ਼ੀਸ਼ੀਅਨਾਂ ਦੇ ਪਰ ਵੱਢ ਹੋ ਜਾਂਦੇ।
ਅੱਛਾ,
ਬਹੁਤ ਗਰੁੱਪ ਫਿਰਦੇ ਜੀ, ਉਹਨਾਂ ਨੂੰ ਕਰ ਲਓ ਜੀ, ਉਹਨਾਂ ਨੂੰ ਕਰ ਲਓ, ਆਹ ਦੇਖੋ ਕਿੰਨਾ ਵਧੀਆ ਵਜਾ ਰਹੇ। ਜਿਹੜਾ ਬੰਦਾ ਕੰਮ ਕਰ ਰਿਹਾ, ਉਹ ਵਧੀਆ ਹੀ ਵਜਾ ਰਿਹਾ।
ਓਕੇ।
ਜੀ।
ਤੇ ਇੱਕ ਗੱਲ ਹੋਰ ਮੈਂ ਤੁਹਾਡੇ ਜੀਵਨ ਦੇ ਸੰਬੰਧ 'ਚ ਜ਼ਰੂਰ ਪੁੱਛਣਾ ਚਾਹਾਂਗਾ ਕਿ ਜੀ ਜੇ ਤੁਸੀਂ ਜਿਸ ਤਰ੍ਹਾਂ ਆਪਾਂ ਇਹ ਗੱਲ ਬੜੀ ਫੇਮਸ ਹੈ ਕਿ ਤੁਹਾਡੀ ਇੱਕ ਯੂਨਿਟੀ ਨਹੀਂ ਹੈ।
ਜੀ ਬਿਲਕੁਲ, ਕੋਈ ਉਹ ਨਹੀਂ
ਜੇ ਦੇਖਿਆ ਜਾਵੇ, ਜੇ ਮਿਊਜ਼ੀਸ਼ੀਅਨ ਦੀ ਯੂਨਿਟੀ ਹੋਵੇ ਤਾਂ ਤੁਹਾਡੀ ਕੁਝ ਹੋਰ ਤਰੱਕੀ ਹੋ ਸਕਦੀ ਹੈ।
ਜੀ। ਲੇਟੈਸਟ ਮੈਂ ਤੁਹਾਨੂੰ ਇੱਕ ਹੁਣ ਨਵੀਂ ਉਹ ਗੱਲ ਦੱਸਦਾ ਜੀ, ਪਰਸੋਂ ਚੌਥੇ ਦੀ ਗੱਲ ਹੈ ਇਹ। ਅਸੀਂ ਮੋਹਾਲੀ ਕਲੱਬ ਹੈ ਜੀ, ਇੱਥੇ ਇੱਕ ਪ੍ਰੋਗਰਾਮ ਕਰਨ ਗਏ, ਬੱਚੇ ਦੀ ਬਰਥਡੇ ਪਾਰਟੀ ਸੀ ਜੀ, ਤੇ ਸਾਨੂੰ ਉੱਥੇ ਜਾ ਕੇ ਗੈਸਟ ਹੀ ਨਹੀਂ ਮੰਨਿਆ ਜਾਂਦਾ ਜੀ। ਅਸੀਂ ਪਹੁੰਚ ਗਏ, ਸਭ ਤੋਂ ਪਹਿਲਾਂ ਅਸੀਂ ਪਹੁੰਚਣਾ, ਸਭ ਤੋਂ ਪਹਿਲਾਂ ਸਾਊਂਡ ਵਾਲੇ ਪਹੁੰਚ ਜਾਂਦੇ ਹਾਂ, ਤੇ ਅਸੀਂ ਪਹੁੰਚ ਗਏ ਤੇ ਚਲੋ ਖਾਣੇ ਪੀਣੇ ਦੀ ਗੱਲ ਇੱਕ ਅਲੱਗ ਹੈ ਵੀ ਅਜੇ ਸ਼ੁਰੂ ਨਹੀਂ ਹੋਇਆ, ਲਾ ਲਓ ਬੰਦੇ ਨੇ ਵਾਸ਼ਰੂਮ ਜਾਣਾ, ਤਾਂ ਸਾਨੂੰ ਇੱਕ ਵਾਸ਼ਰੂਮ ਵਾਲਾ ਵੀ ਬੰਦਾ ਵੀ ਐਂ ਕਹਿੰਦਾ ਇਹ ਗੈਸਟਾਂ ਵਾਸਤੇ ਹੈ, ਤੁਹਾਡੇ ਵਾਸਤੇ ਨਹੀਂ ਹੈ। ਦੱਸੋ ਅਸੀਂ ਕਿੱਥੇ ਵਾਸ਼ਰੂਮ ਜਾਈਏ ਜੀ?
ਓਕੇ।
ਅਸੀਂ ਤਾਂ ਕਿਸੇ ਗਿਣਤੀ 'ਚ ਹੀ ਨਹੀਂ ਆਏ, ਅਸੀਂ ਤੁਹਾਡਾ ਮਨੋਰੰਜਨ ਕਰਨ ਆਏ ਹਾਂ। ਅਸੀਂ ਵੀ ਰੋਟੀ ਖਾਣੀ ਹੈ ਜੀ, ਅਸੀਂ ਵੀ ਕੱਦੇ ਤੁਰੇ ਹੋਏ ਘਰੋਂ, ਕਦੇ ਪ੍ਰੋਗਰਾਮ ਅੰਮ੍ਰਿਤਸਰ ਹੁੰਦਾ, ਕਦੇ ਦਿੱਲੀ ਹੁੰਦਾ, ਕਦੇ ਕਿਤੇ ਹੁੰਦਾ, ਸਫ਼ਰ ਅਸੀਂ ਵੀ ਕਰਿਆ ਹੋਇਆ, ਅਸੀਂ ਵੀ ਜਾ ਕੇ ਰੈਸਟ ਕਰਨੀ ਹੈ 10 ਮਿੰਟ। ਜੇ ਅਸੀਂ ਨਹੀਂ ਵਜਾਉਂਗੇ, ਕੋਈ ਨੱਚੂਗਾ ਕਿੱਦਾਂ? ਇਕੱਲੇ ਵੋਕਲ ਤੇ ਥੋੜ੍ਹੀ ਨੱਚਣਾ, ਜੇ ਪਿੱਛੇ ਸਾਜ਼ ਵੱਜੂਗੇ ਜਾਂ ਢੋਲ ਵੱਜੇਗਾ ਤਾਂ ਹੀ ਲੋਕਾਂ ਨੇ ਨੱਚਣਾ ਜੀ।
ਨਹੀਂ। ਇੱਕ ਗੱਲ ਹੋਰ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਕਿਸੇ ਵਿਆਹ ਦੇ ਵਿੱਚ ਚਲੇ ਗਏ, ਉੱਥੇ ਜਾਂ ਵਿਆਹ ਖਤਮ ਹੋ ਗਿਆ, ਤੁਸੀਂ ਮੰਨ ਲਓ ਕਿ ਉੱਥੇ ਰੋਟੀ ਨਹੀਂ ਮਿਲੀ ਤੁਹਾਨੂੰ, ਕਿਆ ਤੁਹਾਡਾ ਅਰੇਂਜਮੈਂਟ ਪਹਿਲਾਂ ਹੀ ਕਲਾਕਾਰ ਵੱਲੋਂ ਨਹੀਂ ਕੀਤਾ ਜਾਂਦਾ ਜਾਂ ਵੀ
ਜੀ। ਜੀ। ਨਹੀਂ ਜੀ ਨਹੀਂ, ਕੋਈ ਅਰੇਂਜਮੈਂਟ ਰੋਟੀ ਦਾ ਨਹੀਂ ਹੈ। ਅਸੀਂ ਤਾਂ ਬਾਅਦ ਉਹ ਦੇਖੋ, ਅਸੀਂ ਵਿਆਹ ਚਲੇ ਗਏ ਕਿਤੇ, ਹੁਣ ਦੇਖਿਆ ਵੀ ਯਾਰ ਹਾਈ ਫਾਈ ਪਾਰਟੀ ਹੈ, ਕਈ ਵਾਰ ਯਾਰ ਵੀ ਉਰੇ ਪਲੇਟ ਚੱਕੂਗੇ, ਜਾਂ ਮੇਰਾ ਤਾਂ ਇੱਕ ਫਰੈਂਡ ਹੈ, ਉਹਨੂੰ ਤਾਂ ਐਂ ਕੰਨ ਤੇ ਫੜ ਕੇ ਬਾਹਰ ਲੈ ਗਏ।
ਉਹਦਾ ਕਿੱਦਾਂ ਸੈਟਲਮੈਂਟ ਹੁੰਦੀ ਹੈ ਤੁਹਾਡੀ?
ਦੱਸੋ ਕਿਆ ਉਹ ਬੰਦਾ ਬੰਦਾ ਨਹੀਂ ਹੈ ਯਾਰ? ਉਹਨੇ ਵੀ ਤਾਂ ਰੋਟੀ ਖਾਣੀ ਹੈ, ਜਾਂ ਸਾਡੀ ਲੱਗ ਕਿਤੇ ਲੱਗੀ ਹੋਵੇ, ਅਸੀਂ ਉੱਥੇ ਜਾ ਕੇ ਖਾ ਲਈਏ।
ਜੀ।
ਠੀਕ ਹੈ ਨਾ? ਵੈਸੇ ਸਾਨੂੰ ਤਾਂ ਗੈਸਟ ਹੀ ਨਹੀਂ ਸਮਝਦੇ ਵੀ ਮਜੀਸ਼ੀਅਨ ਬੰਦੇ ਨੂੰ ਵੀ ਇਹ ਯਾਰ ਆਰਟਿਸਟ ਹੈ, ਸਾਡਾ ਮਨੋਰੰਜਨ ਕਰਨਾ ਹੈ। ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਸਾਨੂੰ ਤਾਂ ਜ਼ੀਰੋ ਕਰਾਰ ਦੇ ਦੇ ਵੀ ਸਾਨੂੰ ਤਾਂ ਬਾਥਰੂਮ ਨਹੀਂ ਯੂਜ਼ ਕਰਨ ਦਿੰਦੇ, ਰੋਟੀ ਤਾਂ ਦੂਰ ਦੀ ਗੱਲ ਹੈ ਜੀ। ਫਿਰ ਜੇ ਉੱਥੇ ਨਹੀਂ ਮਿਲੀ, ਅੱਗੇ ਜਾ ਕੇ ਅਸੀਂ ਕਿਤੇ ਢਾਬੇ ਤੇ ਆਪਣੇ ਪੈਸੇ ਪਾ ਕੇ ਜੋ ਵੀ ਹੈ ਉੱਥੇ ਦਾਲ ਫੁਲਕਾ ਖਾਣਾ ਜੀ ਢਾਬੇ ਤੇ।
ਓਕੇ। ਜਿਹੜਾ ਆਉਣ ਜਾਣ ਦਾ ਖਰਚਾ ਹੁੰਦਾ, ਉਹ ਕਿਹਦਾ ਹੁੰਦਾ ਹੈ ਤੁਹਾਡਾ?
ਆਉਣ ਜਾਣ ਦਾ ਸਿੰਗਰ ਦਾ ਹੀ ਹੁੰਦਾ, ਗੱਡੀ ਦੇ ਵਿੱਚ ਗੱਡੀ ਸਾਨੂੰ ਮਿਲਦੀ ਹੈ ਜੀ, ਉਹ ਸਿੰਗਰ ਦਾ ਹੀ ਹੁੰਦਾ।
ਅੱਛਾ, ਰੋਟੀ ਦਾ ਨਹੀਂ ਹੁੰਦਾ ਉਹਦਾ?
ਨਹੀਂ, ਰੋਟੀ ਦਾ ਕੋਈ ਸੀਨ ਨਹੀਂ।
ਅੱਛਾ, ਇਹ ਇੱਕ ਇਹ ਵੀ ਦੇਖੇ ਕਿ ਜਿੱਦਾਂ ਕੋਈ ਕਲਾਕਾਰ ਵੱਡਾ ਵਜਾ ਰਿਹਾ, ਮੰਨ ਲਓ ਕੋਈ ਕਲਾਕਾਰ ਸਟੇਜ 'ਤੇ ਪਰਫੋਰਮ ਕਰ ਰਿਹਾ, ਛੋਟਾ ਜਾਂ ਵੱਡਾ, ਨਥਿੰਗ ਇਸ 'ਚ ਕੋਈ ਉਹ ਨਹੀਂ ਕਿ ਉਹਦੇ ਉੱਪਰ
ਜੀ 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 ਹੂੰ।
ਲੱਖਾਂ ਰੁਪਏ ਲੋਕੀ ਵਾਰ ਦਿੰਦੇ।
ਜੀ ਜੀ ਜੀ।
ਤੁਸੀਂ ਦੇਖਿਆ ਹੋਗਾ, ਮੈਂ ਕਈ ਪ੍ਰੋਗਰਾਮ ਦੇਖੇ ਆ,
ਲੱਖਾਂ ਰੁਪਏ ਟਿਪ ਗਿਰਦੀ ਹੈ। ਹਾਂਜੀ ਹਾਂਜੀ, ਬਿਲਕੁਲ।
ਲੱਖਾਂ ਰੁਪਏ ਟਿਪ ਗਿਰਦੀ ਹੈ।
ਹਾਂਜੀ।
ਕਿਆ ਉਹ ਜੋ ਟਿਪ ਚੋਂ ਵੀ ਹਿੱਸਾ ਨਹੀਂ ਦਿੰਦਾ?
ਨਹੀਂ ਜੀ, ਨਹੀਂ ਨਹੀਂ, ਸਾਡੇ ਪਤਾ ਹੈ ਅੱਖ ਐ ਘੂਰ ਵੱਟੀ ਵੀ ਹੁੰਦੀ ਵੀ 10 ਰੁਪਏ ਨਾ ਚੱਕ ਲਵੇ ਕੋਈ, ਐਨੀ ਕੁ ਨੀਤ ਹਲਕੀ ਹੋਈ ਵੀ ਇਸ ਟਾਈਮ ਜੀ।
ਅੱਛਾ।
ਇਹ ਕੰਡੀਸ਼ਨ ਚੱਲ ਰਹੀ ਹੈ। ਰੋਟੀ ਦੇ ਤਾਂ ਕੀ ਪੈਸੇ ਦੇਣੇ ਆ? ਉਹ ਸਾਡੀ ਟੀਮ ਨੇ ਇਕੱਠੇ ਹੋ ਕੇ 50-50, 100-100 ਰੁਪਏ ਪਾ ਕੇ ਖਾ ਲਈ ਤਾਂ ਖਾ ਲਈ, ਨਹੀਂ ਉਹਨਾਂ ਨੇ ਨਹੀਂ ਪੁੱਛਣਾ ਵੀ। ਉਹੀ ਗੱਲ ਆ ਗਈ ਨਾ ਮੇਨ ਠੇਕੇਦਾਰ ਵਾਲੀ, ਅਗਲਾ ਕਹਿੰਦਾ ਤੁਹਾਨੂੰ ਮੈਂ ਪੈਸੇ ਦੇ ਤੇ। ਇਹਦੇ ਵਿੱਚ ਮੈਂ ਸਿੰਗਰ ਨੂੰ ਵੀ ਦੋਸ਼ੀ ਨਹੀਂ ਕਹਿੰਦਾ, ਇਹਦੇ ਵਿੱਚ ਮੇਨ ਕਸੂਰ ਠੇਕੇਦਾਰ ਦਾ ਜੀ।
ਠੇਕੇਦਾਰ ਦਾ।
ਉਹਨੇ ਦੇਖਣਾ ਵੀ ਅਸੀਂ ਤਾਂ ਇੱਕ ਤਾਂ ਮੈਂ ਤਾਂ ਲੇਬਰ ਹੀ ਕਹੂੰਗਾ, ਅਸੀਂ ਤਾਂ ਲੇਬਰ ਵਾਲਾ ਹੀ ਕੰਮ ਹੋਇਆ ਵਾ ਇਸ ਟਾਈਮ ਵੀ ਇੱਕ ਠੇਕੇ ਵੀ ਇਹਨੂੰ ਲੇਬਰ ਨੂੰ ਇਹ ਰੋਟੀ ਖਿਲਾਣੀ ਹੈ, ਨਹੀਂ ਖਿਲਾਣੀ। ਫਿਰ ਉੱਥੇ ਜੇ ਕਿਸੇ ਨੇ ਦਹੀਂ ਮੰਗ ਲਿਆ, ਉਹਨੂੰ ਐਂ ਦੇਖਣਾ ਵੀ ਪਤਾ ਨਹੀਂ ਇਹਨੇ ਕਿਆ ਗਹਿਣੇ ਮੰਗ ਲਏ। ਇਹ ਚੱਕਰ ਹੈ ਜੀ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਸਿੰਗਰ ਹੈ, ਜਿਹੜੇ ਅੱਜ ਕੱਲ੍ਹ ਸਿੰਗਰ ਹੈ, ਉਹ ਆਪਣੇ ਮਜੀਸ਼ੀਅਨਾਂ ਨੂੰ ਪਰ ਕਹੀ ਜਾਂਦੇ, ਪਰ ਮੈਨੂੰ ਇੱਕ ਨਾਮ ਤਾਂ ਦੱਸੋ ਵੀ ਇਹਦਾ ਆਹ ਨਾਮ ਹੈ ਯਾਰ, ਇਹ ਮੁੰਡੇ ਦਾ ਆਹ ਨਾਮ ਹੈ, ਇਹ ਮੁੰਡੇ ਦਾ ਆਹ ਨਾਮ ਹੈ, ਹੈ ਨਾ? ਟਾਈ ਅਪ ਰੱਖੇ, ਇੱਕ ਗਰੁੱਪ ਬਣਾਓ, WhatsApp group ਬਣਾਓ, ਉਹਦੇ 'ਚ ਪੁੱਛੋ ਅੱਜ ਨਹੀਂ ਆਇਆ, ਮੈਂ ਨਹੀਂ ਆਇਆ ਸਪੋਜ਼ ਕਰੋ ਪ੍ਰੋਗਰਾਮ ਤੇ, ਵੀ ਯਾਰ ਉਹ ਬੰਦਾ ਕਿਉਂ ਨਹੀਂ ਆਇਆ, ਉਹਨੂੰ ਕਿਆ ਪ੍ਰੋਬਲਮ ਹੈ। ਜੇ ਮੈਂ 2 ਦਿਨ ਨਹੀਂ ਜਾਊਂਗਾ ਪ੍ਰੋਗਰਾਮ ਤੇ, ਕੋਈ ਫੋਨ ਹੀ ਨਹੀਂ ਆਉਣਾ ਜੀ ਸਿੰਗਰ ਦਾ। ਕਿਉਂ? ਮੇਨ ਠੇਕੇਦਾਰ ਨੇ ਹੋਰ ਬੰਦਾ ਲੈ ਜਾਣਾ।
ਹੋਰ ਬੰਦਾ ਲੈ ਜਾਣਾ। ਮੇਨ ਤਾਂ ਨਹੀਂ, ਤੁਹਾਡੀ ਕੋਈ ਮਜਬੂਰੀ ਆ ਗਈ ਮੰਨ ਲਓ ਕੋਈ ਘਰ 'ਚ ਬਿਮਾਰ ਹੀ ਹੋ ਗਿਆ, ਘਰ 'ਚ ਕੋਈ ਹੋਰ ਪ੍ਰੋਬਲਮ ਆ ਗਈ, ਕੋਈ ਆਪਦਾ ਪੈ ਗਈ, ਕੋਈ ਬਿਮਾਰ ਹੋ ਗਿਆ, ਕਿਸੇ ਨੂੰ ਲਿਜਾਣਾ ਪੈ ਗਿਆ, ਕੋਈ ਹੋਰ, ਪਰ ਕਲਾਕਾਰ ਨੂੰ ਇਸ ਤੇ ਕੋਈ ਮਤਲਬ ਤੁਸੀਂ ਦੇਖਿਆ ਪਿਛਲੇ 2020 ਦੇ ਵਿੱਚ, ਤੁਸੀਂ ਪੁਰਾਣੇ ਵਜਾਉਂਦੇ ਆ ਰਹੇ ਹੋ, 2020 ਦੇ ਵਿੱਚ ਲੋਕਡਾਊਨ ਲੱਗਿਆ।
ਜੀ, ਬਿਮਾਰ ਹੀ ਹੋ ਗਿਆ ਕੋਈ। ਜੀ ਜੀ। ਕਲਾਕਾਰ ਨੇ ਉਹਨੂੰ ਕੋਈ ਮਤਲਬ ਨਹੀਂ। ਨਹੀਂ ਜੀ, ਨਹੀਂ। ਜੀ। ਜੀ।
ਤੁਸੀਂ ਦੇਖਿਆ ਵੀ ਲੋਕਡਾਊਨ 'ਚ ਸਾਰਾ ਕੁਝ ਬੰਦ ਹੋ ਗਿਆ।
ਜੀ।
ਤੁਹਾਡੀ ਇੰਡਸਟਰੀ ਵੀ ਪੂਰੀ ਉਹ ਬੰਦ ਹੋ ਗਈ।
ਜੀ ਜੀ।
ਜਿਹੜੇ ਕਲਾਕਾਰਾਂ ਨਾਲ ਜਾਂ ਠੇਕੇਦਾਰਾਂ ਨਾਲ ਤੁਸੀਂ ਵਜਾਉਂਦੇ ਸੀ ਜਾਂ ਤੁਸੀਂ ਜਾਂਦੇ ਸੀ ਕਲਾਕਾਰਾਂ ਨਾਲ ਜਾਂ ਠੇਕੇਦਾਰਾਂ ਥਰੂ ਜਾਂਦੇ ਸੀ, ਕੀ ਉਹਨਾਂ ਨੇ ਲੋਕਡਾਊਨ ਦੇ ਵਿੱਚ ਤੁਹਾਡੀ ਸਹਾਇਤਾ ਕੀਤੀ?
ਜੀ ਜੀ।
ਤੁਹਾਨੂੰ ਮਿਲੇ ਕੁਝ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਕੋਈ ਸਹਾਇਤਾ ਨਹੀਂ ਕਰੀ।
ਜੀ।
ਮੈਂ ਤਾਂ ਪਹਿਲਾਂ ਹੀ ਗੱਲ ਮੁਕਾ ਕੇ ਹਟਿਆ ਵੀ ਕਲਾਕਾਰ ਨੇ ਤਾਂ ਸਾਡਾ ਨਾਮ ਵੀ ਨਹੀਂ ਪਤਾ, ਉਹ ਕਿਹੜੇ ਕਿਸ ਤਰ੍ਹਾਂ ਪੁੱਛੇ ਸਾਨੂੰ ਵੀ ਕਿਆ ਹੋ ਗਿਆ ਕਿਆ ਨਹੀਂ। ਮੇਨ ਮਸਲਾ ਠੇਕੇਦਾਰ ਦਾ ਤਾਂ, ਉਹਨੇ ਵੀ ਨਹੀਂ ਸਾਨੂੰ ਕੁਝ ਪੁੱਛਿਆ। ਬੜਾ ਔਖਾ ਲੋਕਡਾਊਨ ਲੰਘਿਆ ਜੀ, ਵੀ ਗੁਜ਼ਾਰੇ ਕਰਨੇ ਬੜੇ ਔਖੇ ਸੀ ਲੋਕਡਾਊਨ ਦੇ ਵਿੱਚ।
ਲੋਕਡਾਊਨ 'ਚ ਗੁਜ਼ਾਰਾ ਕਰਨਾ ਔਖਾ ਹੋ ਗਿਆ ਸੀ।
ਵਰਲਡ ਦਾ ਦੇਖੋ ਕਿੱਡਾ ਬੜਾ, ਬੱਸਾਂ, ਜਹਾਜ਼, ਸਾਰਾ ਕੁਝ ਬੰਦ ਹੋ ਗਿਆ, ਠੀਕ ਹੈ ਨਾ, ਬਾਹਰ ਨਹੀਂ ਨਿਕਲ ਰਿਹਾ ਕੋਈ। ਅਸੀਂ ਤਾਂ ਜੇ ਕਿਸੇ ਨੂੰ ਐਂ ਵੀ ਕਹਿੰਦੇ ਤੇ ਵੀ ਜੇ ਕੋਈ ਰਾਸ਼ਨ ਮਿਲ ਰਿਹਾ, ਅਸੀਂ ਤਾਂ ਉਹ ਵੀ ਕੈਟਾਗਰੀ 'ਚ ਨਹੀਂ ਤੇ, ਕਿਉਂਕਿ ਸਾਡਾ ਆਰਟਿਸਟ ਬੰਦੇ ਸੀ, ਹਰ ਟਾਈਮ ਬਣ ਠਣ ਕੇ ਰਹਿਣਾ, ਹੋਰ ਅਸੀਂ ਤਾਂ ਉਸ ਚੀਜ਼ ਨੂੰ ਵੀ ਨਹੀਂ ਬਿਆਨ ਕਰ ਸਕਦੇ, ਠੀਕ ਹੈ ਨਾ। ਮਤਲਬ ਕਿ ਬੜਾ ਔਖਾ ਰਿਹਾ ਜੀ ਲੋਕਡਾਊਨ।
ਲੋਕਡਾਊਨ ਔਖਾ ਰਿਹਾ।
ਬਹੁਤ ਜ਼ਿਆਦਾ।
ਜਿਹੜੀ ਮੈਂ ਇੱਕ ਗੱਲ ਹੋਰ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜਿਹੜੀ ਅੱਜ ਦੀ ਜਨਰੇਸ਼ਨ ਹੈ, ਨਵੀਂ ਜਨਰੇਸ਼ਨ ਹੈ, ਕਈ ਮੈਂ ਦੇਖਿਆ ਕਿ ਨੌਸਿਖੀਏ ਇਹਦੇ 'ਚ ਬਹੁਤ ਆ ਗਏ ਜਿਹੜੇ YouTube ਤੋਂ ਸਿੱਖ ਕੇ YouTube ਤੋਂ ਸਿੱਖਦੇ ਆ ਤੇ ਕੋਈ ਗੁਰੂ ਨਹੀਂ ਧਾਰਿਆ ਔਰ ਕੁਛ ਨਹੀਂ ਧਾਰਿਆ, ਵੀ ਕਿਸੇ ਤੋਂ ਸਿੱਖੇ ਨਹੀਂ, ਉਹ ਸਿੱਧਾ YouTube ਤੋਂ ਕਰਕੇ ਸਟੇਜ ਤੇ ਚੜ੍ਹ ਜਾਂਦੇ ਨੇ।
ਜੀ। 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 ਜੀ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕਿਆ YouTube ਤੋਂ ਸਿੱਖਿਆ ਜਾ ਸਕਦਾ, ਕਿ ਗੁਰੂ ਤੁਹਾਡੀ ਜਿਹੜੀ ਲਾਈਨ ਹੈ ਇਹਦੇ ਵਿੱਚ ਗੁਰੂ ਧਾਰਨਾ ਜ਼ਰੂਰੀ ਹੈ ਕਿ ਧਾਰਨਾ ਚਾਹੀਦਾ?
ਬਿਲਕੁਲ ਧਾਰਨਾ ਚਾਹੀਦਾ ਜੀ। ਦੇਖੋ ਜੀ, ਗੁਰੂ ਏਕ ਸਿੱਖਿਆ ਅਨੇਕ। ਸਿੱਖਦੇ ਤੁਸੀਂ ਬੰਦਾ ਸਾਰੀ ਉਮਰ ਹੀ ਰਹਿੰਦਾ ਜੀ। ਤੁਸੀਂ ਜਿੱਥੋਂ ਕੋਈ ਚੀਜ਼ ਵਧੀਆ ਮਿਲਦੀ ਹੈ ਉੱਥੋਂ, ਚਾਹੇ YouTube ਹੈ ਜੀ ਉਹ, ਚਾਹੇ ਕੋਈ ਚੀਜ਼ ਹੈ, ਉੱਥੋਂ ਜ਼ਰੂਰ ਸਿੱਖੋ। ਹਾਂ, ਜਿਹੜੇ ਬੱਚੇ ਹੁਣ ਸਿੱਧਾ ਹੀ ਡਾਇਰੈਕਟ ਸਟੇਜਾਂ 'ਤੇ ਚੱਲ ਜਾਂਦੇ, ਉਹ ਉਹੀ ਕਾਰਨ ਹੈ ਜੀ। ਹੁਣ ਇੱਕ ਤੁਸੀਂ ਦੇਖੋ, ਮੈਂ ਇੱਕ ਇੰਸਟਰੂਮੈਂਟ ਲੈ ਕੇ ਆਇਆ, ਮਸ਼ੀਨ ਅਕਾਈ ਦੀ ਲਾਈਵ 2 ਮਸ਼ੀਨ ਲੈ ਕੇ ਆਇਆ ਜੀ ਮੈਂ।
ਜੀ।
ਹੁਣ ਮੈਂ ਉਹ ਮਸ਼ੀਨ ਵਜਾ ਰਿਹਾ, ਲੂਪ ਦਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ, ਜਿਸ ਤਰ੍ਹਾਂ ਲੂਪ ਚੱਲਦੇ ਆ ਨਾ, ਇੱਕ ਕੀਬੋਰਡ ਵਾਲਾ ਹੋ ਗਿਆ, ਇੱਕ ਲੂਪ ਹੋ ਗਿਆ, ਠੀਕ ਹੈ।
ਜੀ।
ਢੋਲ ਵਾਲੇ ਨੇ ਸਿਰਫ ਪਿਕਅਪ ਦੇਣੀ ਹੈ, ਆਪਾਂ ਨੇ ਲੂਪ ਨਾਲ। ਹੁਣ ਉਹ ਜਿਹੜੇ ਬੰਦੇ ਘੱਟ ਘੱਟ ਵਜਾਣੇ ਵਾਲੇ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਸਟਰਗਲਰ ਹੈ, ਜਿਹੜੇ ਬੰਦੇ ਸਿੱਖ ਰਹੇ, ਉਹ ਉੱਥੇ ਕਵਰ ਹੁੰਦੇ ਆ। ਠੇਕੇਦਾਰ ਉਹਨਾਂ ਦੇ ਫਾਇਦਾ ਲੈਂਦਾ ਉਸ ਚੀਜ਼ ਦਾ ਵੀ ਮੈਂ ਕਾਰੀਗਰ ਹਾਂ, ਇਹ ਕਾਰੀਗਰ ਹੈ, ਦੋ ਬੰਦੇ ਥੋੜ੍ਹੇ ਜਿਹੇ ਦਰਮਿਆਨੇ ਪਾ ਲਓ, ਉਹ ਸਿੰਗਰ ਨੂੰ ਤਾਂ ਪਤਾ ਹੀ ਨਹੀਂ ਲੱਗਣਾ।
ਜੀ। ਜੀ।
ਉਹ ਕਵਰਿੰਗ ਅਸੀਂ ਕਰ ਰਹੇ ਹਾਂ। ਉਹ ਜਿਹੜਾ ਨਵਾਂ ਸਿੱਖਣੇ ਵਾਲਾ ਉਹ 1500 ਚ ਆਇਆ ਵਾ, ਠੇਕੇਦਾਰ ਨੂੰ ਪੈਸੇ ਬਚ ਗਏ ਸਾਡੇ ਥਰੂ, ਸਾਨੂੰ ਫੇਰ ਨਹੀਂ ਮਿਲੇ ਵੀ ਅਸੀਂ ਤੁਹਾਨੂੰ ਕੁਝ ਕਰਕੇ ਦਿਆ, ਵਧੀਆ ਕਰਿਆ।
ਪੈਸੇ ਬਚ ਗਏ। ਓਕੇ।
ਨਹੀਂ ਜੀ, ਇਹਦੇ 'ਚ ਗਧਾ ਘੋੜਾ ਇੱਕ ਬਰਾਬਰ ਕਰਿਆ ਹੋਇਆ, ਘੱਟ ਵਜਾਣੇ ਵਾਲੇ ਨੂੰ ਵੱਧ ਵਜਾਣੇ ਨੂੰ ਕੋਈ ਜ਼ੀਰੋ ਕਰਿਆ ਵਾ ਸਿਸਟਮ ਬਰਾਬਰ।
ਇੱਕ ਗੱਲ ਮੈਂ ਹੋਰ, ਕਿਆ ਇਸ 'ਚ ਗੁਰੂ ਧਾਰਨਾ ਚਾਹੀਦਾ
ਬਿਲਕੁਲ ਚਾਹੀਦਾ ਜੀ, ਗੁਰੂ ਧਾਰਨਾ ਚਾਹੀਦਾ ਜੀ।
ਵੀ ਕੋਈ ਚੀਜ਼ ਸਿੱਖਣ ਲਈ ਆਪਾਂ ਨੂੰ ਕਿਸੇ ਦੇ
ਜੀ ਜੀ, ਦੇਖੋ ਜੀ, ਆਪਾਂ ਕਿਸੇ ਦੇ ਕੋਈ ਚੀਜ਼ ਲੈਣੀ ਹੈ, ਉਹ ਬੰਦੇ, ਹੁਣ ਮੈਂ ਵੀ ਇਸ ਚੀਜ਼ ਬਾਰੇ ਬੜਾ ਸੋਚ ਵਿਚਾਰ ਕਰ ਰਿਹਾ ਵੀ ਮੈਂ ਗੁਰੂ ਧਾਰਾਂ ਹੈ ਨਾ, ਜਾਂ ਮੇਰੇ ਮਨ 'ਚ ਹੈ ਵੀ ਮੈਂ ਉਹਨਾਂ ਨੂੰ ਗੁਰੂ ਮੰਨਦਾ ਜਾਂ ਕੁਛ, ਮਤਲਬ ਕਿ ਈਗੋ ਹੋਣੀ ਚਾਹੀਦੀ ਬੰਦੇ ਨੂੰ ਵੀ ਮੈਂ ਯਾਰ ਗੁਰੂ ਧਾਰਨਾ, ਵੀ ਮੈਨੂੰ ਮੇਰੀ ਜਿਹੜੀ ਜੋ ਮੈਂ ਵਜਾਨਾ ਹੈ ਉਹਦੇ 'ਚ ਮੈਨੂੰ ਇੰਪਰੂਵਮੈਂਟ ਹੋਵੇ, ਮਨ ਦੀ ਇੱਛਾ ਹੋਣੀ ਚਾਹੀਦੀ ਹੈ।
ਮਨ ਦੀ ਇੱਛਾ ਹੋਣੀ ਚਾਹੀਦੀ ਵੀ ਤੁਸੀਂ ਕਿਸੇ ਨੂੰ ਗੁਰੂ ਧਾਰੋ ਕਿ ਮੈਂ ਉਸਨੂੰ ਵੀ ਉਹ ਮੈਂ ਵਧੀਆ ਕਲਾਕਾਰ ਹੈ, ਵਧੀਆ ਮੇਰੇ ਤੋਂ ਵਜਾਉਣ ਵਾਲਾ, ਕਿਆ ਮੈਂ ਉਸਨੂੰ ਆਪਣਾ ਗੁਰੂ ਧਾਰਾਂ ਔਰ ਤਾਂ ਕਿ ਮੈਨੂੰ ਵੀ ਉਹ ਮੈਨੂੰ ਹੋਰ ਕੋਈ ਗੁਣ ਦੇਵੇ ਜਿਹੜੇ ਮੇਰੀ ਇੰਡਸਟਰੀ ਦੇ ਵਿੱਚ।
ਹਾਂ, ਬਿਲਕੁਲ ਜੀ ਜੀ ਜੀ, ਹਾਂ, ਬਿਲਕੁਲ ਇੱਛਾ ਹੋਣੀ ਚਾਹੀਦੀ ਮਨ 'ਚ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇੱਛਾ ਹੋਣੀ ਚਾਹੀਦੀ ਹੈ। ਗੁਰੂ ਵੀ ਅੱਜ ਕੱਲ੍ਹ ਉਹੀ ਗੱਲ ਆ ਗਈ ਵੀ YouTube ਵਾਲੀ ਗੱਲ ਆ ਗਈ। ਹੁਣ ਗੁਰੂ ਜਾਓ ਚਾਹ ਫੜ ਲਿਆ, ਜਾਓ ਐਂ ਕਰ ਲਿਆ, ਅੱਜ ਕੱਲ੍ਹ ਬੱਚੇ ਕਤਰਾਉਂਦੇ ਜੀ, ਤਾਂ ਹੀ ਯੂਟਿਊਬਾਂ 'ਤੇ ਹੋ ਗਏ ਲੋਕ। ਇਹ ਚੀਜ਼ਾਂ 'ਤੇ ਮੈਂ ਤਾਂ ਕਹਿਣਾ ਵੀ ਦੋਏ ਧਿਰਾਂ ਠੀਕ ਹੋਣੀ ਚਾਹੀਦੀਆਂ। ਗੁਰੂ ਵੀ ਸੋਚੇ ਆਪਣੇ ਚੇਲੇ ਬਾਰੇ, ਚੇਲੇ ਨੂੰ ਤਾਂ ਬਣਦਾ ਹੀ ਹੈ ਗੁਰੂ ਬਾਰੇ ਸੋਚਣਾ, ਠੀਕ ਹੈ।
ਜੀ।
ਗੁਰੂ ਇੱਕ ਬਾਪ ਦਾ ਰੁਤਬਾ ਹੋ ਜਾਂਦਾ ਜੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ, ਉਹ ਤਾਂ ਹੀ ਯੂਟਿਊਬਾਂ ਕਿੰਨੀ ਨੂੰ ਹੋਏ। ਮੈਂ ਤਾਂ ਇਹ ਕਹੂੰਗਾ ਵੀ ਗੁਰੂ ਧਾਰਨਾ ਬੜਾ ਜ਼ਰੂਰੀ ਹੈ
ਓਕੇ। ਤੇ ਇੱਕ ਗੱਲ ਹੋਰ ਮੈਂ ਪੁੱਛਣਾ, ਜਿਹੜੀ ਨਵੀਂ ਜਨਰੇਸ਼ਨ ਹੁਣ ਇਸ ਟਾਈਮ ਆ ਰਹੀ ਹੈ, ਨਵੀਂ ਜਨਰੇਸ਼ਨ ਦੇ ਜਿਹੜੇ ਮਾਂ-ਬਾਪ ਨੇ ਉਹ ਚਾਹੁੰਦੇ ਨੇ ਕਿ ਕਈ ਜਿਹੜੇ ਵੀ ਸਾਡੇ ਜਿਹੜੇ ਬੱਚੇ ਨੇ ਇਸ ਮਿਊਜ਼ਿਕ ਲਾਈਨ ਦੇ ਵਿੱਚ ਤਰੱਕੀ ਕਰਨ, ਤੁਸੀਂ ਉਹਨਾਂ ਨੂੰ ਕਿਆ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਜੀ। ਜੀ। ਮੈਂ ਤਾਂ ਦੇਖੋ ਜੀ ਆਹੀ ਸੰਦੇਸ਼ਾ ਦਊਂਗਾ ਵੀ ਦੇਖੋ, ਕੰਮ ਨਹੀਂ ਮਾੜਾ, ਇਹ ਕੰਮ ਬਹੁਤ ਵਧੀਆ ਹੈ।
ਜੀ।
ਕੁਝ ਐਸੀ ਮੈਂ ਤਾਂ ਕਹਿੰਦਾ ਜ਼ਿਆਦਾਤਰ ਤਾਂ ਗਾਓ, ਜਿਹੜਾ ਬੰਦਾ ਗਾਊਗਾ ਉਹ ਜ਼ਿਆਦਾ ਅੱਗੇ ਹੈ, ਸੱਤ ਸਿੰਗਰ ਆਗੂ, ਮਿਊਜ਼ੀਸ਼ੀਅਨ ਪਾਛੂ।
ਓਕੇ।
ਇਹ ਪੁਰਾਣੇ ਜਿੰਨੇ ਕਲਾਕਾਰ ਆ ਉਹ ਕਹਿੰਦੇ ਆ। ਤੇ ਬੰਦਾ ਜਾਂ ਹੁਣ ਇੰਸਟਰੂਮੈਂਟ ਐਸੇ ਆ ਵੀ ਜਿਨ੍ਹਾਂ ਦੀ ਜ਼ਿਆਦਾ ਵੈਲਿਊ ਹੈ, ਕੀਬੋਰਡ ਦੀ ਬਹੁਤ ਵੈਲਿਊ ਹੈ, ਠੀਕ ਹੈ ਜੀ, ਲੂਪ ਮਸ਼ੀਨ ਦੀ ਬਹੁਤ ਵੈਲਿਊ ਹੈ, ਗਿਟਾਰਾਂ ਦੀ ਬਹੁਤ ਵੈਲਿਊ ਹੈ।
ਜੀ।
ਠੀਕ ਹੈ ਨੀ? ਵੈਲਿਊ ਦੇ ਹੁਣ ਜਿਹੜੇ ਅੱਗੇ ਕਦਰਦਾਨ ਲੋਕ ਹੈ, ਉਹਨਾਂ ਪਰ ਡਿਪੈਂਡ ਕਰਦਾ ਜੀ ਵੀ ਉਹ ਸਾਡੀ ਕਦਰ ਕਰ ਰਹੇ ਆ ਜਾਂ ਨਹੀਂ ਕਰ ਰਹੇ। ਜਾਂ ਹੁਣ ਬੱਚਿਆਂ ਨੂੰ ਅੱਗੇ ਨੂੰ ਜੇ ਸਾਡੀ ਗੱਲ ਸੁਣ ਕੇ ਅੱਗੇ ਨੂੰ ਕੋਈ ਬੱਚਾ ਕਹੂਗਾ ਯਾਰ ਵੀ ਮੈਂ ਯਾਰ ਇਹਨਾਂ ਨੂੰ ਪੈਸੇ ਪੂਰੇ ਦੇਣੇ ਆ।
ਓਕੇ।
ਵੀ ਮੈਂ ਜੇ ਠੇਕੇਦਾਰੀ ਵੀ ਕਰੂੰਗਾ, ਜੇ ਮੈਂ ਕੀਬੋਰਡ ਵਜਾਉਣ ਲੱਗੂੰਗਾ, ਤਾਂ ਯਾਰ ਮੇਰੀ ਗੱਲ ਸੁਣ ਕੇ ਸ਼ਾਇਦ ਉਹ ਬੰਦਾ ਕਹੇ ਵੀ ਇਹਨਾਂ ਨੂੰ ਪੂਰੇ ਪੈਸੇ ਦੇਣੇ। ਜਾਂ ਕੋਈ ਕਲਾਕਾਰ ਸੋਚੇ ਵੀ ਮੈਂ ਇੱਕ ਗਰੁੱਪ ਬਣਾਵਾਂ WhatsApp, ਵੀ ਉਹਦੇ 'ਚ ਮੈਨੂੰ ਸਾਰਿਆਂ ਦੇ ਨਾਮ ਪਤਾ ਹੋਣੇ ਚਾਹੀਦੇ, ਕਿਹਦੀ ਕਿੰਨੀ ਪੇਮੈਂਟ ਹੈ, ਕਿਹਦਾ ਕਿਆ ਹੈ, ਉਹਨੂੰ ਪਤਾ ਹੋਣਾ ਚਾਹੀਦਾ ਕਲਾਕਾਰ ਨੂੰ।
ਕਲਾਕਾਰ ਨੂੰ।
ਕਲਾਕਾਰ ਨੂੰ ਪਤਾ ਹੀ ਨਹੀਂ ਵੀ ਸਾਡੀ ਪੇਮੈਂਟ ਕਿੰਨੀ ਹੈ, ਢੋਲਕ ਵਾਲੇ ਦੀ ਕਿੰਨੀ ਹੈ, ਢੋਲ ਵਾਲੇ ਦੀ ਕਿੰਨੀ ਹੈ। ਨਾ, ਉਹ ਸਿਰਫ ਇੱਕ ਠੇਕੇਦਾਰ ਨਾਲ ਡੀਲ ਕਰਦਾ। ਸਾਨੂੰ ਤਾਂ ਗੱਲ ਕਰਨੇ ਦਾ ਵੀ ਹੁਕਮ ਨਹੀਂ। ਜੇ ਅਸੀਂ ਫੋਟੋ ਵੀ ਖਿਚਾ ਲਈਏ, ਠੇਕੇਦਾਰ ਨੂੰ ਐਂ ਹੁੰਦਾ ਪਤਾ ਨਹੀਂ ਇਹ ਡਾਇਰੈਕਟ ਹੀ ਹੋ ਰਿਹਾ।
ਅੱਛਾ।
ਬਲਕਿ ਅਸੀਂ ਉਹ ਜਿਹੀ ਨੀਤ ਰੱਖਦੇ ਨਹੀਂ।
ਓਕੇ।
ਠੇਕੇਦਾਰ ਨੂੰ ਐਂ ਹੁੰਦਾ ਵੀ ਇਹ ਕਲਾਕਾਰ ਨਾਲ ਫੋਟੋ ਤਰਾਣ ਚੱਲ ਗਿਆ, ਵੀ ਡਾਇਰੈਕਟ ਹੀ ਨਾ ਹੋ ਜਾਵੇ, ਮੇਰੇ ਕਿਤੇ ਖੁੱਲ੍ਹ ਨਾ ਜਾਵੇ ਸਾਰੇ ਪਰਦੇ। ਇਹ ਚੱਕਰ ਹੈ ਜੀ। ਬੱਚਿਆਂ ਨੂੰ ਆਹੀ ਸੰਦੇਸ਼ ਹੈ ਵੀ ਦੇਖੋ ਕੰਮ ਇਹ ਬਹੁਤ ਵਧੀਆ ਸੰਗੀਤ ਹੈ, ਸੰਗੀਤ ਨਾਲ ਜੁੜਿਆ ਬਿਮਾਰ ਬੰਦੇ ਵੀ ਠੀਕ ਹੋ ਜਾਂਦੇ। ਸੰਗੀਤ ਸਿੱਖਣਾ ਕੋਈ ਮਾੜੀ ਗੱਲ ਨਹੀਂ, ਸਿੱਖੋ ਜ਼ਰੂਰ, ਵੱਧ ਚੜ੍ਹ ਕੇ ਸਿੱਖੋ।
ਓਕੇ। ਦੇਖੋ, ਅੱਜ ਤੁਸੀਂ ਆਪਾਂ ਦੇਖਿਆ ਕਿ ਸਾਡੇ ਵਿਦੁਰ ਸ਼ਰਮਾ ਜੀ, ਜਿਨ੍ਹਾਂ ਨੇ ਇਹ ਦੱਸਿਆ ਕਿ ਇਹ ਇੰਡਸਟਰੀ ਕਿੱਦਾਂ ਦੀ ਹੈ ਔਰ ਇਸ ਮਿਊਜ਼ਿਕ ਇੰਡਸਟਰੀ ਦੇ ਵਿੱਚ ਕੀ ਕੀ ਇਹਨਾਂ ਨੂੰ ਔਕੜਾਂ ਆ ਰਹੀਆਂ ਨੇ ਐਜ਼ ਏ ਮਿਊਜ਼ੀਸ਼ੀਅਨ, ਕੀ ਕੀ ਕਿਆ ਇਹਨਾਂ ਦੇ ਜਿਹੜੇ ਮਿਊਜ਼ੀਸ਼ੀਅਨ ਨੇ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਸ਼ੋਸ਼ਣ ਵਰਡ ਮੈਂ ਜ਼ਰੂਰ ਯੂਜ਼ ਕਰ ਰਿਹਾ ਕਿਉਂਕਿ ਇੱਕ ਇਹ ਕਿਹਾ ਜਾਂਦਾ ਹੈ ਕਿ ਇੱਕ ਠੇਕੇਦਾਰ ਵੱਲੋਂ ਕਲਾਕਾਰ ਨੂੰ ਪਤਾ ਵੀ ਨਹੀਂ ਹੁੰਦਾ ਕਿ ਉਹ ਜਿਹੜਾ ਮਿਊਜ਼ੀਸ਼ੀਅਨ ਉਹਦੇ ਨਾਲ ਵਜਾ ਰਿਹਾ ਉਹਦਾ ਨਾਮ ਕੀ ਹੈ, ਕੀ ਉਹਦੇ ਪਰਿਵਾਰ 'ਚ ਕਿਆ ਪੇਮੈਂਟ ਨੇ ਔਰ ਕਿਆ ਉਹਦੇ ਪਰਿਵਾਰ ਨੂੰ ਲੋੜ ਹੈ। ਕਈ ਵਾਰ ਕੋਈ ਉਹ ਹੁੰਦਾ, ਪਰ ਇਸ ਇੰਡਸਟਰੀ ਦੇ ਵਿੱਚ ਜੋ ਕੁਝ ਹੋ ਰਿਹਾ ਇਸ ਬਾਰੇ ਚਾਨਣਾ ਪਾਇਆ ਅੱਜ ਦੇ ਪੋਡਕਾਸਟ ਦੇ ਵਿੱਚ। ਅਸੀਂ ਵਿਦੁਰ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਵਿਚਕਾਰ ਆਏ ਔਰ ਸਾਡੇ ਨਾਲ ਮਿੱਠੀਆਂ ਮਿੱਠੀਆਂ ਤੇ ਕੁਝ ਗੱਲਾਂ ਕੀਤੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।